ਸਾਧ ਸੰਗਤ ਜੀ, ਭਾਈ ਸੁੱਖਾ ਸਿੰਘ ਮਾੜੀ ਕੰਬੋਕੀ ਪਿੰਡ ਦਾ ਸੀ। ਸੁੱਖਾ ਸਿੰਘ ਜਦੋਂ ਬਾਰਾਂ ਸਾਲ ਦਾ ਹੋ ਗਿਆ, ਉਹਨਾਂ ਦਿਨਾਂ ਵਿੱਚ ਬੱਚਿਆਂ ਨੂੰ ਛੋਟੇ ਹੁੰਦਿਆਂ ਨੂੰ ਵਿਆਹ ਦਿੰਦੇ ਸਨ ਕਿ ਆਪਣੇ ਵਿਹਾਰ ਵਿੱਚ ਲੱਗ ਜਾਵੇਗਾ। ਮਾਤਾ ਪਿਤਾ ਨੇ ਉਸ ਦੀ ਛੋਟੇ ਹੁੰਦਿਆਂ ਹੀ ਸ਼ਾਦੀ ਕਰ ਦਿੱਤੀ। ਉਸ ਦੇ ਮਨ ਵਿੱਚ ਸਿੰਘ ਸੱਜਣ ਦਾ ਚਾਅ ਪੈਦਾ ਹੋਇਆ। ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਅਕਾਲ ਤਖਤ ਤੇ ਭਾਈ ਮਨੀ ਸਿੰਘ ਜੀ ਪਾਸੋਂ ਅੰਮ੍ਰਿਤ ਛਕ ਲਿਆ ਤੇ ਅੱਗੇ ਆਸਾ ਦੀ ਵਾਰ ਦਾ ਦੀਵਾਨ ਅੰਮ੍ਰਿਤ ਵੇਲੇ ਸਿੰਘ ਲਾਉਂਦੇ। ਜਿੱਥੇ ਵੀ ਸੰਗਤ ਜੁੜੇ, ਸੁੱਖਾ ਸਿੰਘ ਉੱਥੇ ਜ਼ਰੂਰ ਪਹੁੰਚਦਾ ਤੇ ਉੱਥੇ ਜਾ ਕੇ ਸੰਗਤ ਵਿੱਚ ਬਾਣੀ ਜ਼ਰੂਰ ਸੁਣਦਾ। ਅੰਮ੍ਰਿਤ ਵੇਲੇ ਜਿਵੇਂ ਵੀ ਹੋਵੇ ਜ਼ਰੂਰ ਪਹੁੰਚਦਾ ਸੀ ਤੇ ਜੇ ਕੋਈ ਰਾਹ ਪਾਂਧੀ ਸਿੰਘ ਉਹਦੇ ਘਰ ਆ ਜਾਵੇ, ਉਸ ਦੀ ਸੇਵਾ ਕਰਦਾ, ਲੰਗਰ ਪਾਣੀ ਛਕਾਉਂਦਾ ਸੀ। ਉਸ ਦੀ ਸ਼ੋਹਰਤ ਚੁਗਲਾਂ ਦੇ ਕੰਨੀ ਪੈ ਗਈ ਕਿ ਮਾੜੀ ਦਾ ਜਿਹੜਾ ਸੁੱਖਾ ਏ ਉਹ ਵੀ ਸਿੰਘ ਸੱਜ ਕੇ ਆਏ ਤੇ ਆਏ ਗਏ ਸਿੰਘਾਂ ਨੂੰ ਰੋਟੀ ਪਾਣੀ ਦਿੰਦਾ ਏ। ਚੁਗਲਾਂ ਨੇ ਸੁੱਖਾ ਸਿੰਘ ਨੂੰ ਫੜਾਉਣ ਵਾਸਤੇ ਆਪਣੇ ਨਾਲ ਫੌਜ ਲਿਆਂਦੀ। ਜਦੋਂ ਫੌਜ ਆਈ, ਉਸ ਦਿਨ ਸੁੱਖਾ ਸਿੰਘ ਘਰ ਨਹੀਂ ਕਿਤੇ ਗਿਆ, ਬਾਹਰ ਗਿਆ ਹੋਇਆ ਸੀ। ਉਹੀ ਖਬਰ ਉਸਦੇ ਮਾਤਾ ਪਿਤਾ ਨੂੰ ਵੀ ਹੋ ਗਈ ਕਿ ਤੁਹਾਡੇ ਬੱਚੇ ਨੂੰ ਫੜਨ ਵਾਸਤੇ ਫੌਜ ਆਈ ਸੀ, ਉਹ ਮਿਲਿਆ ਨਹੀਂ, ਇਸ ਕਰਕੇ ਖਾਲੀ ਮੁੜ ਗਈ। ਸੁੱਖਾ ਸਿੰਘ ਨੂੰ ਵੀ ਪਤਾ ਲੱਗ ਗਿਆ ਕਿ ਮੇਰੀ ਭਾਲ ਹੋ ਰਹੀ ਆ, ਫੌਜ ਆਉਂਦੀ ਏ ਮੈਨੂੰ ਫੜਨ ਵਾਸਤੇ। ਐਸੇ ਡਰ ਕਰਕੇ ਸੁੱਖਾ ਸਿੰਘ ਘਰ ਨਹੀਂ ਆਉਂਦਾ, ਉਹ ਵੀ ਬਾਹਰ ਰਲ ਗਿਆ ਸਿੰਘਾਂ ਦੇ ਜਥਿਆਂ ਵਿੱਚ ਜਾ ਕੇ। ਜਦੋਂ ਸੁੱਖਾ ਸਿੰਘ ਵੇਲੇ ਕੁ ਵੇਲੇ ਘਰ ਆਉਂਦਾ ਤਾਂ ਉਸਦੇ ਮਾਤਾ ਪਿਤਾ ਉਸ ਨੂੰ ਸਮਝਾਉਂਦੇ ਕਿ ਪੁੱਤਰ, ਸਾਡਾ ਸਿੰਘਾਂ ਨਾਲ ਕੀ ਕੰਮ, ਸਾਡਾ ਖਾਲਸੇ ਨਾਲ ਕੀ ਮਤਲਬ ਹੈ, ਕਿਉਂ ਤੂੰ ਜਾਂਦਾ ਉਹਨਾਂ ਦੇ ਕੋਲ, ਸਾਡੀ ਜਾਤ ਕੰਮੀਆਂ ਦੀ, ਭਾਵ ਕੰਮ ਕਰਕੇ ਗੁਜ਼ਾਰਾ ਕਰਦੇ ਹਾਂ, ਸਿੰਘਾਂ ਦਾ ਤਾਂ ਪਾਤਸ਼ਾਹੀ ਦਾਅਵਾ, ਅਸੀਂ ਪਾਤਸ਼ਾਹੀ ਲੈਣੀ ਆ, ਅਸੀਂ ਕੀ ਪਾਤਸ਼ਾਹੀ ਕਰਾਂਗੇ, ਅਸੀਂ ਗਰੀਬ ਲੋਕ, ਸਾਡਾ ਪਾਤਸ਼ਾਹੀ ਨਾਲ ਕੀ ਕੰਮ ਆ, ਅਸੀਂ ਗਰੀਬ ਬੰਦੇ ਹੋਏ, ਸਿੰਘ ਤਾਂ ਉਹ ਹੋਏ ਜਿਸਨੇ ਪਾਤਸ਼ਾਹੀ ਲੈਣੀ ਆ, ਸਿੰਘ ਉਹ ਬਣਨ, ਸਾਡਾ ਕੀ ਕੰਮ ਆ ਸਿੰਘ ਬਣਨ ਦਾ, ਜੇ ਸਾਡੇ ਘਰ ਪਾਤਸ਼ਾਹੀ ਆ ਵੀ ਗਈ ਤਾਂ ਸਾਨੂੰ ਕਿਸ ਨੇ ਬਾਦਸ਼ਾਹੀ ਕਰਨ ਦੇਣੀ ਆ, ਸਾਨੂੰ ਗਰੀਬਾਂ ਨੂੰ ਕੌਣ ਲੈਣ ਦਿੰਦਾ ਵਾ ਪਾਤਸ਼ਾਹੀਆਂ, ਸਾਨੂੰ ਤਾਂ ਦਿਹਾੜੀ ਮਿਲ ਜਾਵੇ ਬਸ ਇਹੀ ਸਾਡੇ ਵਾਸਤੇ ਵੱਡੀ ਗੱਲ ਆ, ਦਿਹਾੜੀ ਕਰੀਏ, ਮਿਹਨਤ ਕਰਕੇ ਰੋਟੀ ਖਾਈਏ। ਸਿੰਘਾਂ ਕੋਲ ਆ ਕੇ ਬਹਾਨਾ ਬਣਾਇਆ ਕਿ ਇਸ ਦਾ ਵਿਆਹ ਹੋਇਆ ਏ ਤੇ ਇਸ ਦਾ ਮੁਕਲਾਵਾ ਲਿਆਉਣਾ ਏ, ਬਸ ਇੱਕ ਵਾਰੀ ਮੁਕਲਾਵਾ ਲਿਆ ਤੁਹਾਡੇ ਕੋਲ ਫੇਰ ਆ ਜਾਵੇਗਾ। ਐਉਂ ਚਿੱਤ ਵਿੱਚ ਰੱਖ ਕੇ ਉਸਦੇ ਮਾਂ-ਬਾਪ ਉਸ ਨੂੰ ਰਾਤ ਨੂੰ ਘਰੇ ਲੈ ਆਏ। ਉਹ ਸੌ ਚਾਹਤ ਦਗਾ ਕਮਾਏ, ਮਨ ਵਿੱਚ ਦਗਾ ਕਿ ਆਪਾਂ ਇਸ ਨੂੰ ਸਿੱਖੀ ਤੋਂ ਹਟਾਈਏ। ਮਾਂ ਪਿਓ ਇਹੀ ਸਲਾਹਾਂ ਕਰਨ ਵੀ ਜੇ ਸਿੱਖੀ ਵੱਲ ਰਿਹਾ ਤਾਂ ਇਹਨੇ ਘਰ ਨਹੀਂ ਟਿਕਣਾ ਤੇ ਫੌਜ ਨੇ ਫਿਰ ਫੜਨ ਨੂੰ ਆ ਜਾਣਾ ਵਾ, ਤੇ ਫਿਰ ਕੀ ਕੀਤਾ ਜਾਵੇ। ਤੇ ਫਿਰ ਉਹਨਾਂ ਨੇ ਇੱਕ ਸਕੀਮ ਬਣਾਈ ਉਹਨੂੰ ਘਰ ਰੱਖਣ ਦੀ। ਰਾਤ ਨੂੰ ਖਾਣੇ ਵਿੱਚ ਚੋਰੀ ਭੰਗ ਤੇ ਸ਼ਰਾਬ ਮਿਲਾ ਕੇ ਉਹਨੂੰ ਛਕਾ ਦਿੱਤੀ ਤੇ ਉਸ ਨੂੰ ਬੇਹੋਸ਼ ਕਰ ਦਿੱਤਾ।
ਤੇ ਜਦੋਂ ਭੰਗ ਦਾ ਨਸ਼ਾ ਹੋਇਆ ਤਾਂ ਆਪਣੀ ਸੁੱਧ ਬੁੱਧ ਉਹਦੀ ਸਾਰੀ ਜਾਂਦੀ ਰਹੀ, ਕੋਈ ਪਤਾ ਨਾ ਲੱਗਾ ਸੁੱਤੇ ਹੋਏ ਨੂੰ। ਤੇ ਨਾਈ ਨੂੰ ਬੁਲਾ ਕੇ ਉਸ ਦਾ ਸਿਰ ਮੁਨਾ ਦਿੱਤਾ ਤੇ ਕੇਸ ਕਤਲ ਕਰਵਾ ਦਿੱਤੇ। ਸਵੇਰ ਹੋਈ ਤਾਂ ਉਸਨੇ ਆਪਣੇ ਸਿਰ ਤੇ ਹੱਥ ਫੇਰ ਕੇ ਵੇਖਿਆ, ਦਸਤਾਰ ਤਾਂ ਕੀ ਹੋਣੀ ਸੀ, ਕੇਸ ਵੀ ਨਹੀਂ ਸੀ। ਫਿਰ ਉਸਨੇ ਸੋਚਿਆ, ਮੈਨੂੰ ਮੇਰੇ ਮਾਂ-ਬਾਪ ਆਪਣੇ ਨਾਲ ਲਿਆਏ ਸਨ। ਉਸਨੇ ਜਾਣਿਆ ਕਿ ਇਹ ਉਹਨਾਂ ਨੇ ਪਾਪ ਕੀਤਾ ਏ, ਉਹਨਾਂ ਨੇ ਮੇਰੇ ਕੇਸ ਕਤਲ ਕਰਾਏ ਹਨ। ਤੇ ਉਸਨੇ ਚਿੱਤ ਵਿੱਚ ਧਾਰ ਲਿਆ ਕਿ ਪਹਿਲਾਂ ਇਹਨਾਂ ਨੂੰ ਖਤਮ ਕਰਾਂ, ਭਾਵ ਆਪਣੇ ਮਾਂ-ਬਾਪ ਦਾ ਹੀ ਸਿਰ ਵੱਢਾਂ। ਇਹਨਾਂ ਨੇ ਮੈਨੂੰ ਆਪਣੇ ਨਾਲ ਲਿਆ ਕੇ ਮੇਰੇ ਨਾਲ ਧੋਖਾ ਕੀਤਾ। ਸੁੱਖਾ ਸਿੰਘ ਨੇ ਸੋਚਿਆ, ਇਹਨਾਂ ਨੂੰ ਮਾਰਨ ਦੇ ਨਾਲ ਮੇਰੇ ਸਿਰ ਹੋਰ ਪਾਪ ਚੜ੍ਹੇਗਾ। ਆਪਣੇ ਮਨ ਵਿੱਚ ਮਰਨਾ ਧਾਰ ਕੇ ਦੌੜ ਕੇ ਖੂਹ ਵਿੱਚ ਜਾ ਕੇ ਛਾਲ ਮਾਰ ਦਿੱਤੀ। ਜਦੋਂ ਪਾਣੀ ਵਿੱਚ ਡਿੱਗਣ ਦਾ ਖੜਾਕ ਲੋਕਾਂ ਨੇ ਸੁਣਿਆ, ਕਿਉਂਕਿ ਖੂਹ 'ਚੋਂ ਲੋਕੀ ਨਹਾਉਂਦੇ ਤੇ ਪਾਣੀ ਲਿਆਉਂਦੇ ਸਨ, ਉਹਨਾਂ ਦੇਖਿਆ ਖੂਹ ਵਿੱਚ ਕੋਈ ਡਿੱਗ ਪਿਆ। ਉਹਨਾਂ ਲੋਕਾਂ ਨੇ ਆ ਕੇ ਖੂਹ ਵਿੱਚ ਰੱਸਾ ਸੁੱਟਿਆ, ਫੜੀ ਫੜੀ, ਫੜ ਲੈ ਫੜ ਲੈ ਰੱਸੀ। ਜਦੋਂ ਇਸ ਦਾ ਰੌਲਾ ਪੈ ਗਿਆ, ਉਹ ਤਾਂ ਰੱਸਾ ਨਾ ਫੜੇ, ਮੈਂ ਤਾਂ ਡੁੱਬ ਕੇ ਮਰਨਾ। ਉਹ ਖੂਹ ਵਿੱਚ ਡੁੱਬ ਕੇ ਮਰਨਾ ਚਾਹੁੰਦਾ ਸੀ। ਉਹ ਉਲਟ ਪੁਲਟ ਕੇ ਗੋਤੇ ਖਾ ਕੇ ਪੁੱਠਾ ਸਿੱਧਾ ਹੋ ਕੇ ਡੁੱਬਣਾ ਚਾਹੁੰਦਾ ਸੀ, ਰੱਸਾ ਨਹੀਂ ਫੜਦਾ। ਤਦੋਂ ਉਸ ਦਾ ਇੱਕ ਭਾਈ ਰੱਸਾ ਫੜ ਕੇ ਖੂਹ ਵਿੱਚ ਉਤਰਿਆ। ਇੱਕ ਹੱਥ ਨਾਲ ਉਸਨੇ ਭਾਈ ਨੇ ਰੱਸਾ ਫੜ ਲਿਆ ਤੇ ਦੂਜੇ ਹੱਥ ਨਾਲ ਸੁੱਖਾ ਸਿੰਘ ਨੂੰ ਫੜ ਲਿਆ। ਉਸਨੇ ਸੁੱਖਾ ਸਿੰਘ ਨੂੰ ਬਾਹਰ ਕੱਢਿਆ। ਉਦੋਂ ਨੂੰ ਖੂਹ ਤੇ ਇੱਕ ਅੰਮ੍ਰਿਤਧਾਰੀ ਸਿੰਘ ਆ ਗਿਆ। ਉਸ ਨੂੰ ਸਾਰੀ ਹਕੀਕਤ ਦੱਸੀ। ਉਹ ਸਿੰਘ ਨੇ ਸੁੱਖਾ ਸਿੰਘ ਨੂੰ ਪੁੱਛਿਆ, ਤੇਰਾ ਰੌਲਾ ਕੀ ਏ? ਤੈਨੂੰ ਸਿੱਖੀ ਤੋਂ ਪਤਿਤ ਕਰ ਦਿੱਤਾ ਗਿਆ, ਤੂੰ ਐਸ ਰੋਸ ਵਿੱਚ ਮਰਨਾ ਚਾਹੁੰਦਾ? ਉਸਨੇ ਸੁੱਖਾ ਸਿੰਘ ਨੂੰ ਸਮਝਾਇਆ, ਜੇ ਤੂੰ ਮਰਨਾ ਹੀ ਆ ਤਾਂ ਤੁਰਕਾਂ ਦੇ ਸਿਰ ਚੜ੍ਹ ਕੇ ਮਰ, ਐਵੇਂ ਨਜਾਇਜ਼ ਪਾਣੀ ਵਿੱਚ ਡੁੱਬ ਕੇ ਕਿਉਂ ਮਰਦਾ? ਹੋਰ ਮੌਤ ਮਰ ਕੇ ਕਿਉਂ ਆਪਣੇ ਆਪ ਨੂੰ ਬੇਅਰਥ ਕਰਦਾ, ਭਾਵ ਆਤਮਘਾਤ ਕਿਉਂ ਕਰਦਾ? ਜਿਨ੍ਹਾਂ ਤੁਰਕਾਂ ਨੇ ਸਾਡੇ ਗੁਰੂਆਂ ਨੂੰ ਦੁਖੀ ਕੀਤਾ, ਹਿੰਦੂਆਂ ਨੂੰ ਤੁਰਕ ਬਣਾਉਣਾ ਚਾਹੁੰਦੇ ਹਨ। ਇਸ ਕਰਕੇ ਖਾਲਸਾ ਐਉਂ ਨਾ ਕਰ, ਤੁਰਕਾਂ ਨਾਲ ਲੜ ਕੇ ਮਰਨਾ ਭਲੀ ਗੱਲ ਆ। ਨਿਕਲ ਕੂਏ ਸੋ ਸਿੰਘਨ ਰਲੇ, ਮਾਰ ਤੁਰਕਨ ਕੋ ਹੋਵੋ ਸ਼ਹੀਦ, ਹਮਰੀ ਤੁਮ ਕੋ ਜਹੀ ਤਕੀਦਾ। ਖੂਹ ਦੇ ਵਿੱਚੋਂ ਨਿਕਲ ਕੇ ਸਿੰਘਾਂ ਨਾਲ ਰਲ ਤੇ ਤੁਰਕਾਂ ਤੋਂ ਬਦਲਾ ਲੈ ਕੇ ਸ਼ਹੀਦੀ ਪ੍ਰਾਪਤ ਕਰੋ, ਤੁਰਕਾਂ ਨੂੰ ਮਾਰ ਕੇ ਸ਼ਹੀਦ ਹੋਵੋ। ਸਾਡੀ ਤੈਨੂੰ ਇਹੀ ਨੇਕ ਸਲਾਹ ਕਿ ਖਾਲਸੇ ਵਿੱਚ ਰਲ ਜਾ। ਉਹ ਸਿੰਘ ਦੀ ਗੱਲ ਸੁਣ ਕੇ ਸੁੱਖਾ ਸਿੰਘ ਨੇ ਪ੍ਰਵਾਨ ਕਰ ਲਈ। ਉਸਨੇ ਆਖਿਆ, ਗੱਲ ਤਾਂ ਸੱਚੀ ਕਹਿ ਰਿਹਾ, ਐਵੇਂ ਕਿਉਂ ਮਰਾਂ ਡੁੱਬ ਕੇ ਪਾਣੀ ਵਿੱਚ? ਐਉਂ ਮਨ ਵਿੱਚ ਧਾਰ ਕੇ ਸੁੱਖਾ ਸਿੰਘ ਖੂਹ ਵਿੱਚੋਂ ਬਾਹਰ ਨਿਕਲ ਆਇਆ। ਐਸ ਸਿੰਘ ਨੇ ਸੱਚੀ ਗੱਲ ਕਹੀ ਕਿ ਹੁਣ ਤੁਰਕਾਂ ਨੂੰ ਮਾਰ ਕੇ ਮਰੀਏ। ਚੌਪਈ। ਔਰ ਚਿੱਤ ਉਸ ਦ੍ਰਿੜਤਾ ਆਈ, ਮਰੇ ਨਹੀਂ ਬਿਨ ਮੌਤੇ ਆਈ। ਖੂਹ ਪੜੇ ਵੀ ਹਮੇ ਮਰੇ ਨਾਹੀ, ਰਹੇ ਮਰਨ ਕੋ ਬਹੁ ਚਿਤ ਚਾਹੇ। ਤਦੋਂ ਸੁੱਖਾ ਸਿੰਘ ਨੇ ਐਉਂ ਮਨ ਵਿੱਚ ਪੱਕੀ ਧਾਰ ਲਈ। ਉਸਦੇ ਪਿੰਡ ਦੇ ਪੰਚ ਕੋਲ ਇੱਕ ਚੰਗੀ ਕਿਸਮ ਦੀ ਘੋੜੀ ਸੀ। ਪਿੰਡ ਦੇ ਪੰਚ ਤੋਂ ਘੋੜੀ ਨੂੰ ਪਾਣੀ ਪਿਲਾਉਣ ਦੇ ਬਹਾਨੇ ਘੋੜੀ ਲੈ ਕੇ ਪੰਥ ਖਾਲਸੇ ਵਿੱਚ ਜਾ ਰਲਿਆ। ਸ਼ਾਮ ਸਿੰਘ ਨਾਰੋਕਿਆਂ ਵਾਲੇ ਦੇ ਜਥੇ ਵਿੱਚ ਸ਼ਾਮਲ ਹੋ ਗਿਆ। ਸ਼ਾਮ ਸਿੰਘ ਬੁੱਢਾ ਦਲੀਆ ਕਹਾਉਂਦਾ ਸੀ ਤੇ ਬਾਰਾਂ ਹਜ਼ਾਰ ਘੋੜਸਵਾਰ ਲੈ ਕੇ ਬੁੱਢੇ ਦਲ ਵਿੱਚ ਰਹਿੰਦਾ ਸੀ। ਜਿੰਨੇ ਸਿੰਘ ਸਨ ਨਾਮੀ ਗ੍ਰਾਮੀ ਸਨ। ਇਹੀ ਪੰਥ ਸੀ ਬੁੱਢਾ ਦਲ, ਇਸ ਦੇ ਵਿੱਚ ਆ ਕੇ ਰਹਿੰਦੇ ਸੀ। ਜਥੇਦਾਰ ਸ਼ਾਮ ਸਿੰਘ ਨਾਰੋਕਿਆਂ ਵਾਲੇ ਤੋਂ ਸੁੱਖਾ ਸਿੰਘ ਨੇ ਅੰਮ੍ਰਿਤਪਾਨ ਕੀਤਾ। ਸਾਧ ਸੰਗਤ ਜੀ, ਭੁੱਲ ਚੁੱਕ ਬਖਸ਼ ਦੇਣੀ ਜੀ। ਤੁਸੀਂ ਸੁਣ ਰਹੇ ਹੋ ਪਵਿੱਤਰ ਸਾਖੀਆਂ ਗੁਰੂ ਸਾਹਿਬਾਂ ਦੀਆਂ ਤੇ ਉਸ ਦੇ ਲਾਡਲੇ ਸਿੰਘਾਂ ਦੀਆਂ। ਫਿਰ ਮਿਲਦੇ ਹਾਂ ਇੱਕ ਹੋਰ ਸਾਖੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।